ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ ਇਹ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਨੂੰ ਭੇਜੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਬਹੁਤ ਜ਼ਿਆਦਾ ਰੌਲਾ ਪਿਆ ਸੀ ਕਿ ਸਰਕਾਰੀ ਬੱਸਾਂ ਦੇ ਵਿੱਚ ਬਵੰਜਾ ਸੀਟਾਂ ਤੇ ਬਵੰਜਾ ਸਵਾਰੀਆਂ ਹੀ ਲੈ ਕੇ ਜਾਇਆ ਜਾਏਗਾ। ਕਿਸੇ ਵੀ ਪੰਜਾਬ ਦੇ ਰੂਟ ਦੇ ਉੱਤੇ ਜਿਹੜੀ ਇਹ ਕੋਈ ਵੀ ਸਰਕਾਰੀ ਬੱਸ ਜਿਹਦੀਆਂ ਬਵੰਜਾ ਸੀਟਾਂ ਨੇ ਤੇ ਉਸ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਚੜ੍ਹ ਜਾਂਦੀਆਂ ਸੀ। ਇਹਦੇ ਉੱਤੇ ਸਰਕਾਰੀ ਬੱਸਾਂ ਵਾਲਿਆਂ ਡਰਾਈਵਰਾਂ ਤੇ ਕੰਡਕਟਰਾਂ ਨੇ ਸਲਾਹ ਕਰਕੇ ਇਹ ਐਲਾਨ ਕਰ ਦਿੱਤਾ ਗਿਆ ਸੀ ਕਿ ਅੱਜ ਤੋਂ ਬਾਅਦ sarkari bus ਦੇ ਵਿੱਚ ਬਵੰਜਾ ਸੀਟਾਂ ਤੇ ਸਿਰਫ ਬਵੰਜਾ ਸਵਾਰੀਆਂ ਹੀ ਚੜ੍ਹਾਈਆਂ ਜਾਣਗੀਆਂ ਤੇ ਉਤਾਰੀਆਂ ਜਾਣਗੀਆਂ। ਬਵੰਜਾ ਸਵਾਰੀਆਂ ਤੋਂ ਇਲਾਵਾ ਉੱਪਰ ਦੀ ਕੋਈ ਵੀ ਸਵਾਰੀ ਜਿਹੜੀ ਹੈ ਬੱਸ ਦੇ ਵਿੱਚ ਨਹੀਂ ਬਿਠਾਈ ਜਾਏਗੀ। ਬਹੁਤ ਜ਼ਿਆਦਾ ਲੰਬਾ ਸਮਾਂ ਇਹ ਚੱਕਰ ਨਹੀਂ ਚੱਲ ਪਾਇਆ ਤੇ ਹੁਣ ਇੱਕ ਖਬਰ ਫੇਰ ਸਾਹਮਣੇ ਆਈ ਹੈ, ਜੋ ਕਿ ਬਟਾਲਾ ਤੋਂ ਹੀ ਸਾਡੇ ਪੱਤਰਕਾਰ ਦੇ ਨਾਲ ਬੱਸਾਂ ਦੇ ਡਰਾਈਵਰਾਂ ਨੇ ਤੇ ਕੰਡਕਟਰਾਂ ਨੇ ਫੇਰ ਤੋਂ ਇੱਕ ਐਲਾਨ ਕਰ ਦਿੱਤਾ ਗਿਆ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ ਚਲਦੀਆਂ ਨੇ ਰੋਡ ਦੇ ਉੱਤੇ, ਤਾਂ ਉਹਨਾਂ ਬੱਸਾਂ ਦੇ ਵਿੱਚ ਬਵੰਜਾ ਸਵਾਰੀਆਂ ਜਿਹੜੀਆਂ ਕੀਤੀਆਂ ਗਈਆਂ ਸੀ, ਬਵੰਜਾ ਸੀਟਾਂ ਤੇ ਸਿਰਫ ਬਵੰਜਾ ਸਵਾਰੀਆਂ ਹੀ ਚੱਕੀਆਂ ਜਾਣਗੀਆਂ। ਉੱਥੇ ਹੀ ਉਹਨਾਂ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਰਾਹ ਦੇ ਵਿੱਚ ਦੋ ਟਾਈਮ ਜਿਹੜੇ ਨੇ, ਇੱਕ ਸਵੇਰ ਦਾ ਤੇ ਇੱਕ ਸ਼ਾਮ ਦਾ, ਜਦੋਂ ਕਿ ਬਹੁਤ ਸਾਰੇ ਸਰਕਾਰੀ ਤੇ ਅੱਧ ਸਰਕਾਰੀ ਜਿਹੜੇ ਮੁਲਾਜ਼ਮ ਨੇ ਆਪਣੀਆਂ ਡਿਊਟੀਆਂ ਦੇ ਲਈ ਜਾਂਦੇ ਨੇ। ਬਹੁਤ ਸਾਰੇ ਕਈ ਇੱਦਾਂ ਦੇ ਮਰੀਜ਼ ਵੀ ਹੁੰਦੇ ਨੇ ਜਿਹੜੇ ਹਨੇਰੇ ਸਵੇਰੇ ਇੱਧਰ ਤੋਂ ਉੱਧਰ ਜਾਂਦੇ ਨੇ ਤੇ ਉਹਨਾਂ ਨੂੰ ਬੜਾ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉਹਨਾਂ ਪਰੇਸ਼ਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਫੇਰ ਜਿਹੜਾ ਆ ਇਹ ਫੈਸਲਾ ਲੈ ਲਿਆ ਗਿਆ ਕਿ ਦੋ ਟਾਈਮ ਸਵੇਰ ਤੇ ਸ਼ਾਮ ਦੇ ਟਾਈਮ ਦੇ ਵਿੱਚ ਅਗਰ ਕਿਸੇ ਰੂਟ ਦੇ ਉੱਤੇ ਬੱਸ ਜਾ ਰਹੀ ਹੈ ਤੇ ਉਧਰ ਨੂੰ ਬੱਸਾਂ ਦੀ ਗਿਣਤੀ ਘੱਟ ਆ, ਤਾਂ ਰੁਕੀਆਂ ਹੋਈਆਂ ਸਵਾਰੀਆਂ ਜੇਕਰ ਬਵੰਜਾ ਤੋਂ ਜ਼ਿਆਦਾ ਨੇ ਤਾਂ ਉਹ ਸਵਾਰੀਆਂ ਜਿਹੜੀਆਂ ਨੇ ਬੱਸ ਦੇ ਵਿੱਚ ਚੜ੍ਹਾ ਲਈਆਂ ਜਾਣਗੀਆਂ, ਕਿਉਂਕਿ ਉਹਨਾਂ ਨੂੰ ਟਾਈਮ ਸਿਰ ਪਹੁੰਚਾਉਣਾ ਸਾਡੀ ਡਿਊਟੀ ਹੈ ਤੇ ਸਾਡਾ ਇਹ ਕਰਤੱਵ ਆ ਕਿ ਕਿਸੇ ਵੀ ਸਵਾਰੀ ਨੂੰ ਰਾਹ ਦੇ ਵਿੱਚ ਨਾ ਛੱਡਿਆ ਜਾਵੇ, ਕਿਸੇ ਵੀ ਸਵਾਰੀ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਸੇ ਲਈ ਹੀ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਦੋ ਟਾਈਮ ਦੀਆਂ ਜਿਹੜੀਆਂ ਸਵਾਰੀਆਂ ਹੋਣਗੀਆਂ, ਸਵੇਰ ਦੇ ਟਾਈਮ ਜਦੋਂ ਲੋਕ ਡਿਊਟੀ ਤੇ ਜਾਂਦੇ ਆ ਉਸ ਟਾਈਮ ਦੇ ਵਿੱਚ ਵੀ ਜਿਹੜੀਆਂ ਮਾਵਾਂ ਭੈਣਾਂ ਸਕੂਲ ਦੇ ਬੱਚੇ ਜਿੰਨੇ ਵੀ ਨੇ ਉਹ ਸਵੇਰ ਦੇ ਟਾਈਮ ਜਾਂਦੇ ਨੇ ਤੇ ਬੱਸ ਸਟੈਂਡ ਦੇ ਉੱਤੇ ਬੱਸ ਉਡੀਕਦੇ ਹੋਏ ਜਿਹੜਾ ਆ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ, ਉਹ ਆਪਣੇ ਟਾਈਮ ਸਿਰ ਜਾਣਾ ਚਾਹਣ ਤਾਂ ਇਹਨਾਂ ਬੱਸਾਂ ਦੇ ਵਿੱਚ ਹੁਣ ਉਹ ਸਫ਼ਰ ਕਰ ਸਕਦੇ ਨੇ। ਪਹਿਲਾਂ ਦੀ ਤਰ੍ਹਾਂ ਹੀ ਦੁਬਾਰਾ ਤੋਂ ਬਵੰਜਾ ਸਵਾਰੀਆਂ ਤੋਂ ਉੱਪਰ ਵੀ ਸਵਾਰੀਆਂ ਜਿਹੜੀਆਂ ਆ ਇਸ ਬੱਸ ਦੇ ਵਿੱਚ ਲੈ ਕੇ ਅਸੀਂ ਜਾਵਾਂਗੇ, ਤਾਂ ਕਿ ਉਹ ਆਪਣੀ ਸਹੀ ਲੋਕੇਸ਼ਨ ਦੇ ਉੱਤੇ ਸਹੀ ਜਿਹੜਾ ਡਿਊਟੀ ਦੇ ਉੱਤੇ ਟਾਈਮ ਸਿਰ ਜਿਹੜਾ ਪਹੁੰਚ ਸਕਣ, ਆਪਣੇ ਸਕੂਲ ਕਾਲਜ ਦੇ ਵਿੱਚ ਟਾਈਮ ਸਿਰ ਪਹੁੰਚ ਸਕਣ। ਕਈ ਮਰੀਜ਼ ਵੀ ਜਿਹੜੇ ਆ ਉਹ ਵੀ ਜ਼ਰੂਰੀ ਜਾਣਾ ਚਾਹੁੰਦੇ ਨੇ ਹਸਪਤਾਲ ਤੱਕ, ਤਾਂ ਉਹਨਾਂ ਨੂੰ ਵੀ ਟਾਈਮ ਦੇ ਨਾਲ ਲੈ ਕੇ ਜਾਇਆ ਜਾਏਗਾ। ਦੂਸਰਾ ਟਾਈਮ ਸ਼ਾਮ ਦਾ, ਜਦੋਂ ਕਿ ਲੋਕਾਂ ਨੇ ਆਪਣੇ ਆਪਣੇ ਘਰ ਪਰਤਣਾ ਹੁੰਦਾ ਹੈ ਤੇ ਉਹਨਾਂ ਨੂੰ ਆਪਣੀ ਆਪਣੀ ਲੋਕੇਸ਼ਨ ਤੇ ਆਪਣੇ ਆਪਣੇ ਘਰ ਤੱਕ ਪਹੁੰਚਾਉਣ ਦਾ ਜ਼ਿੰਮੇਵਾਰੀ ਵੀ ਸਾਡੀ ਬਣ ਜਾਂਦੀ ਹੈ। ਅਸੀਂ ਕਿਸੇ ਦੇ ਦੁਸ਼ਮਣ ਨਹੀਂ ਆ, ਨਾ ਕੋਈ ਸਾਡਾ ਦੁਸ਼ਮਣ ਹੈ, ਤੇ ਇਸ ਕਰਕੇ ਅਸੀਂ ਦੁਬਾਰਾ ਤੋਂ ਜਿਹੜਾ ਨਿਰਣੇ ਕਰ ਲਿਆ ਹੈ ਕਿ ਬੱਸਾਂ ਦੇ ਵਿੱਚ ਦੁਬਾਰਾ ਤੋਂ ਜਿਹੜੀਆਂ ਸਵਾਰੀਆਂ ਉਸੇ ਤਰ੍ਹਾਂ ਹੀ ਅਸੀਂ ਦੋ ਟਾਈਮ ਜਿਹੜੀਆਂ ਚੱਕਾਂਗੇ ਤੇ ਲਾਹਾਂਗੇ। ਧੰਨਵਾਦ ਜੀ, ਬਣੇ ਰਹੋ ਸਾਡੇ ਇਸ ਚੈਨਲ ਦੇ ਨਾਲ।
ਕਾਨੂੰਨ ਹੈ ਤੇ ਕਾਨੂੰਨ ਇਹ ਬੜੇ ਚਿਰ ਦਾ ਬਣਿਆ ਹੋਇਆ, ਜਦੋਂ ਦਾ ਅੰਬੇਦਕਰ ਸਾਹਿਬ ਨੇ ਬਣਾਇਆ ਸੰਵਿਧਾਨ। ਉਹ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਵੀ ਗੱਡੀ ਕੋਈ ਆਉਂਦੀ ਆ, ਉਹ ਉਹਦੀ ਲਿਮਟ ਹੁੰਦੀ ਆ, ਉਮਰ ਹੁੰਦੀ ਆ ਪੰਦਰਾਂ ਸਾਲ, ਸਕੂਟਰ, ਮੋਟਰਸਾਈਕਲ, ਬੱਸ, ਜਿਹੜੀ ਵੀ ਚੀਜ਼ ਆਉਂਦੀ ਆ, ਔਰ ਉਹਦੀ ਸੀਟਿੰਗ ਕਪੈਸਿਟੀ ਹੁੰਦੀ ਹੈ। ਜੇ ਮੋਟਰਸਾਈਕਲ ਆ ਤੇ ਉੱਤੇ ਦੋ ਸਵਾਰੀਆਂ, ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ, ਪੰਜ ਵਾਲੀ ਵੀ ਆ, ਤੇ ਬੱਸ ਵੀ ਜਿਹੜੀ ਆ ਉਹ ਬਵੰਜਾ ਸੀਟਡ ਆ ਜਨਾਬ। ਤੇ ਉਹਦੇ ਦੇ ਬਾਬਤ ਸਾਡੇ ਨਾਲ ਜਿਹੜੀ ਸਵਾਰੀ ਹੈ ਉਹ ਮੂਲੋਂ ਜ਼ਿਆਦਾ ਹੋ ਜਾਂਦੀ, ਜਿਹਦੇ 'ਚ ਨੱਬੇ ਸਵਾਰੀਆਂ, ਪਚਾਸੀ ਸਵਾਰੀਆਂ, ਸੌ ਸਵਾਰੀਆਂ ਵੀ ਹੋ ਜਾਂਦੀਆਂ। ਤੇ ਹਾਦਸੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ। ਕਦੀ ਟਾਇਰ ਪਾਟ ਗਏ, ਕਦੀ ਗੱਡੀ ਐਕਸੀਡੈਂਟ ਹੋ ਗਈ, ਕਦੀ ਮਤਲਬ ਵੀ ਅਨਬੈਲੈਂਸ ਹੋ ਗਈ, ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਝੱਲਣਾ ਪੈਂਦਾ, ਡਰਾਈਵਰ ਨੂੰ, ਕੰਡਕਟਰ ਨੂੰ। ਉਹ ਬਿਪਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ। ਇਹਦੇ ਕਰਕੇ ਫੈਸਲਾ ਲਿਆ ਇਹ ਵੀ ਅਸੀਂ ਸਵਾਰੀਆਂ ਹੀ ਉਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ, ਇੱਕ ਸੀਟ ਤੇ ਇੱਕ ਸਵਾਰੀ। ਹੁਣ ਕੀ ਹੋਇਆ ਆ ਵੀ ਸਾਡੀ ਚੌਦਾਂ, ਪੰਦਰਾਂ, ਸੋਲਾਂ ਦੀ ਹੜਤਾਲ ਆ ਤਿੰਨ ਦਿਨ ਦੀ, ਜਿਹੜਾ ਉਹ ਸਟੈਂਡ ਆ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ। ਪਿੱਛੇ ਜੇ ਸਾਡੀ ਮੀਟਿੰਗ ਹੋਈ ਹੈ, ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ। ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹੀ ਜਿਹੀ ਮੋਹਲਤ ਦਿਓ ਵੀ ਅਸੀਂ ਨਵੇਂ ਆਏ ਹਾਂ, ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਠ ਤਰੀਕ ਦੀ ਮੀਟਿੰਗ ਮਿਲੀ ਹੈ ਸਾਨੂੰ ਮੁੱਖ ਮੰਤਰੀ ਪੰਜਾਬ ਦੀ। ਪਹਿਲਾਂ ਇੱਕ ਤਰੀਕ ਦੀ ਸੀ, ਉਹ ਉਹਨਾਂ ਨੇ ਅੱਠ ਕਰਤੀ। ਖੈਰ ਮੀਟਿੰਗ ਕਰਾਂਗੇ, ਅਸੀਂ ਭੱਜਦੇ ਨਹੀਂ ਗੇ। ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ, ਸਟੂਡੈਂਟ ਨੇ, ਸਕੂਲੇ ਜਾਣ ਵਾਲੇ ਬੱਚੇ, ਜਾਂ ਕੋਈ ਪੇਸ਼ੈਂਟ ਹੈ ਜਿਹੜਾ ਕੋਈ ਪਹਿਲੇ ਟਾਈਮਾਂ 'ਤੇ ਜਿਨ੍ਹਾਂ ਨੇ ਜਾਣਾ ਹੁੰਦਾ ਅਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ ਪੀ ਜੀ ਆਈ ਵਗੈਰਾ ਜਾਂ ਕਿਤੇ ਬਾਹਰ, ਉਹਨਾਂ ਨੂੰ ਅਸੀਂ ਇੰਨੀ ਕੁ ਰਿਆਇਤ ਦਿੱਤੀ ਹੈ ਵੀ ਜੇ ਪਹਿਲੇ ਟਾਈਮਾਂ 'ਤੇ ਲਾਸਟ ਟਾਈਮ ਜਦੋਂ ਕੋਈ ਜਿਹੜੇ ਬੱਸ ਪਾਸੇ ਨੂੰ ਬੱਸ ਹੀ ਨਹੀਂ ਕੋਈ ਜਾਂਦੀ ਹੋਰ, ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜ੍ਹੀ ਆ, ਤੇ ਉਹਨਾਂ ਨੂੰ ਰਿਆਇਤ ਦਿੱਤੀ ਹੈ ਥੋੜ੍ਹੀ ਜਿਹੀ ਵੀ ਭਾਈ ਉਹਨਾਂ ਨੂੰ ਪਹੁੰਚਾਵਾਂਗੇ ਟਿਕਾਣੇ, ਅਸੀਂ ਕੋਈ ਕਿਸੇ ਦੇ ਦੁਸ਼ਮਣ ਨਹੀਂ ਗੇ, ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਬੱਚੇ ਨੇ। ਇਸ ਕਰਕੇ ਅਸੀਂ ਥੋੜ੍ਹੀ ਰਿਆਇਤ ਦਿੱਤੀ ਹੈ ਜੀ ਵੀ ਜੇ ਕੋਈ ਦਸ ਪੰਜ ਸੱਤ ਦਸ ਸਵਾਰੀਆਂ ਚੜ੍ਹ ਜਾਂਦੀਆਂ, ਬੱਚੇ ਚੜ੍ਹ ਜਾਂਦੇ ਆ, ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ, ਉਹਨੂੰ ਅਸੀਂ ਚੜ੍ਹਾਵਾਂਗੇ। ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ ਬਵੰਜਾ ਹੀ ਨੇ ਜੀ।
ਇਹ ਰਾਹਤ ਦਿੱਤੀ ਗਈ ਇੱਕ ਜਿਹੜੇ ਸਟੂਡੈਂਟ ਹੋ ਗਏ, ਜਿਸ ਤਰ੍ਹਾਂ ਕੋਈ ਐਮਰਜੈਂਸੀ ਹੋ ਗਈ ਉਹਨਾਂ ਵਾਸਤੇ।
ਜੀ ਜੀ ਐਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ। ਬਾਕੀ ਜਿਹੜੀਆਂ ਹੁਣ ਜੇ ਐਂਡ ਕੇ ਆਪਣਾ ਸਟੇਟ ਹੈ ਜੀ, ਉੱਥੇ ਜੱਜ ਖਲੋਂਦੇ ਨੇ ਸੜਕਾਂ ਤੇ, ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ। ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ, ਜਿੰਨੀਆਂ ਸਵਾਰੀਆਂ ਨੇ ਪਰ ਸਵਾਰੀ ਦੋ ਸੌ ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ, ਉਹ ਚਲਾਨ ਕਰਦੇ ਨੇ ਬਾਹਰਲੀ ਸਟੇਟ ਵਾਲੇ। ਉੱਥੇ ਨਹੀਂ, ਬਾਹਰਲੀਆਂ ਸਟੇਟਾਂ 'ਚ ਨਹੀਂ। ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ, ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ। ਜਿੱਦਾਂ ਬਾਰਾਂ ਸਾਢੇ ਬਾਰਾਂ ਸੌ ਬੱਸਾਂ ਜਿਹੜੀਆਂ ਨੇ ਉਹ ਪੀ ਆਰ ਟੀ ਸੀ ਕੋਲ ਆ, ਸਾਡੇ ਕੋਲ ਚੌਵੀ ਸੌ ਸੱਤ ਦਾ ਫਲੀਟ ਆ, ਪਰ ਉਹ ਪੂਰਾ ਨਹੀਂ ਹੈਗਾ। ਇਹ ਉੱਨੀ ਸੌ ਸੰਤਾਲੀ ਵੇਲੇ ਜਦੋਂ ਬਣਿਆ ਸੀ ਉਦੋਂ ਇੰਨਾ ਕੁ ਸੀਗੀਆਂ ਬੱਸਾਂ। ਹੁਣ ਤਾਂ ਜਨਤਾ ਬਹੁਤ ਹੋ ਗਈ, ਆਬਾਦੀ ਬਹੁਤ ਜ਼ਿਆਦਾ ਹੋ ਗਈ। ਆਬਾਦੀ ਦੇ ਹਿਸਾਬ ਨਾਲ ਜੇ ਦਸ ਹਜ਼ਾਰ ਨਵੀਂ ਬੱਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਵੀ ਉਹ ਕਵਰ ਨਹੀਂ ਕਰ ਸਕਦੇ। ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬੱਸਾਂ ਹੋਰ ਪਾਵੇ। ਜੇ ਬੱਸਾਂ ਪੈਣਗੀਆਂ ਤਾਂ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ 'ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਜੀ, ਸਾਡਾ ਤੇ ਕੋਈ।
ਤੁਸੀਂ ਦੱਸਿਆ ਜਿਹੜਾ
ਹੁਣ ਮਜਬੂਰੀ ਤੇ ਇਹ ਹੈ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ ਉਹ ਡਰਾਈਵਰ ਤੇ ਕੰਡਕਟਰ ਦਾ ਹੁੰਦਾ, ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ, ਮਹਿਕਮਾ ਨਹੀਂ ਗਾ ਭਰਦਾ। ਪਰ ਜੇ ਕਿਤੇ ਲੋਕਾਂ ਵਾਸਤੇ ਸਾਨੂੰ ਇੰਨਾ ਕਰਨਾ ਪਊਗਾ ਫਿਰ ਅਸੀਂ ਭਰ ਵੀ ਦਿਆਂਗੇ ਜੀ। ਜਿਹੜਾ ਕੋਈ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ, ਜਿਹਦੀਆਂ ਵਿਚਾਰੇ ਦੀਆਂ ਲੱਤਾਂ ਹੀ ਨਹੀਂ ਕੰਮ ਕਰਨ ਡੀਆਂ, ਜੇ ਉਹਨੂੰ ਚੜਾਉਣਾ ਪੈਂਦਾ ਜਾਂ ਕੋਈ ਕੈਂਸਰ ਪੇਸ਼ੈਂਟ ਕੋਈ ਪੀ ਜੀ ਆਈ ਤੋਂ ਆਉਂਦਾ, ਤੇ ਜੇ ਕੋਈ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾ ਨਹੀਂ ਜੀ ਖਾਂਦਾ ਕਿ ਕੋਈ ਬੱਸ ਸੀਸਾਂ ਥੋੜ੍ਹੇ ਲੈਣੀਆਂ।
ਇੱਕ ਰਾਹਤ ਦਿੱਤੀ ਗਈ ਤੁਹਾਡੇ ਵੱਲੋਂ।
ਹਾਂਜੀ, ਰਾਹਤ ਦਿੱਤੀ ਹੈ ਜੀ, ਪਰ ਇਹਨੂੰ ਮਜਬੂਰੀ ਨਾ ਸਮਝ ਲਵੇ ਕੋਈ ਬੰਦਾ ਧੱਕੇ ਨਾਲ ਕੋਈ ਸਾਡੇ ਨਾਲ ਕੋਈ ਡਰਾਈਵਰ ਕੰਡਕਟਰ ਨਾਲ ਕੋਈ ਝਗੜਾ ਕਰਨ ਲੱਗੇ, ਉਹ ਨਹੀਂ ਹੋਣ ਦੇਣਾ। ਉਹ ਬਕਾਇਦਾ ਉਹੀ ਧਾਰਾ ਲੱਗੂਗੀ, ਉੱਤੇ ਪਰਚਾ ਕਰਾਵਾਂਗੇ ਜੇ ਕੋਈ ਸਾਡੇ ਡਰਾਈਵਰ ਕੰਡਕਟਰ ਨਾਲ ਲੜਾਈ ਝਗੜਾ ਕਰੂਗਾ। ਤੇ
ਕਿੰਨੀ ਦੇਰ ਤੱਕ ਰਾਹਤ ਹੈ ਇਹ ਵਾਲੀ ਹੈਗੀ?
ਰਾਹਤ ਹੀ ਹੈ ਜੀ, ਇਹ ਕਾਨੂੰਨ ਹੈ, ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ। ਕਾਨੂੰਨ ਮੁਤਾਬਕ ਬਵੰਜਾ ਸਵਾਰੀਆਂ ਬਹਿਣੀਆਂ, ਜੇ ਬਵੰਜਾ ਸੀਟਡ ਆ ਬਵੰਜਾ, ਜੇ ਅਠਾਈ ਆ ਅਠਤਾਲੀ ਆ, ਜਿੰਨੀਆਂ ਸੀਟਾਂ ਵਾਲੀ ਗੱਡੀ ਆ ਉਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਥੇ।